ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਐਸਟੀਮੇਟ ਭੇਜਿਆ ਚੰਡੀਗੜ੍ਹ। ਉਹ ਜਿੱਲੇ ਮੈਂ ਤੁਹਾਨੂੰ ਹੁਣ ਗੱਲ ਦੱਸਣਾ, ਜਿਹੜਾ ਚੰਡੀਗੜ੍ਹ ਐਸਟੀਮੇਟ ਗਿਆ ਨਾ, ਉਹਦੇ ਬਾਅਦ ਨਾਲ ਹੀ ਪੰਜਾਬ ਸਰਕਾਰ ਨੇ ਉਹ ਪੈਸੇ ਕਿੱਥੇ ਖਾ ਗਈ ਹੈ। ਇਸ ਰੋਡ ਦੇ ਪੈਸੇ ਸਾਨੂੰ ਪਤਾ ਲੱਗੇ ਕਿੱਥੇ ਗਏ ਨੇ। ਪੈਸੇ ਸੈਂਟਰ ਵੱਲੋਂ ਆ ਗਏ ਦੇ ਨੇ, ਪੰਜਾਬ ਸਰਕਾਰ ਦੀ ਨਾਕਾਮਯਾਬੀ ਹੈ, ਪੈਸੇ ਕਿੱਥੇ ਗਏ ਨੇ? ਅਸੀਂ ਵੈਸੇ ਅਫਸਰਾਂ ਕੋਲ ਇਹੀ ਪੁੱਛਣਾ ਚਾਹੁੰਦੇ ਆ, ਇਹਦੇ ਪੈਸੇ ਕਿੱਥੇ?
ਮਹੀਨੇ ਪਹਿਲਾਂ ਅਖਬਾਰਾਂ 'ਚ ਖਬਰਾਂ ਲਵਾਤੀਆਂ ਪਈ ਜਿਹੜੀ ਹੈ 31 ਮਾਰਚ ਤੋਂ ਪਹਿਲਾਂ ਜਿਹੜੀ ਸੜਕ ਹੈ, ਇਹ ਬਣਾ ਦਿੱਤੀ ਜਾਏਗੀ। ਲੇਕਿਨ ਸੜਕ ਕੀ ਬਣਾਉਣੀ ਹੈ, ਕਿਸੇ ਨੁਮਾਇੰਦੇ ਨੇ ਆ ਕੇ ਕੋਈ ਖੱਡਾ ਪੂਰਨ ਦੀ ਕੋਸ਼ਿਸ਼ ਨਹੀਂ ਕੀਤੀ।
ਔਰ ਅੱਜ ਇਹ ਰੋਡ ਬਣਾ ਕੇ ਚਲਾਂਗੇ ਸਾਥੀਆਂ। ਡੀਸੀ ਸਾਹਿਬ ਜਿਹੜੇ ਪਹਿਲੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਹੈ। 10 ਲੱਖ 15।
ਭਾਈ ਸਾਹਿਬ, ਪੋਜੀਸ਼ਨ ਇਹ ਹੈ ਕਿ ਸਾਡਾ ਜਿਹੜਾ ਇਹ ਧਰਨਾ ਨਾ ਅੱਜ ਲਾਣੇ ਪਿਆ ਸਾਨੂੰ ਬੜੀ ਮਜਬੂਰੀ 'ਚ, 21 ਤੋਂ ਪਹਿਲੇ ਆਪਾਂ ਲਾਇਆ ਸੀ। ਕੋਈ ਸਰਕਾਰ ਦਾ ਨੁਮਾਇੰਦਾ ਕਿਸੇ ਨੂੰ ਵੀ ਆ ਕੇ ਸੰਪਰਕ ਨਹੀਂ ਕੀਤਾ, ਭਾਈ ਸਾਹਿਬ, ਤੁਹਾਡੀ ਸਮੱਸਿਆ ਕੀ ਹੈ, ਗੱਲ ਦੱਸੋ। ਅਸੀਂ ਜੇ ਗੱਲ ਕਰ ਰਹੇ ਹਾਂ, ਕੋਈ ਸਮੱਸਿਆ ਤਾਂ ਹੀ ਕਰ ਰਹੇ ਹਾਂ। ਇਹ ਬੜੀ ਦੇਰ ਦਾ ਰੋਡ ਖਰਾਬ ਆ। ਮੈਂ ਸਾਰੇ ਪ੍ਰੈਸ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਇੱਕ ਵਾਰ ਸੁਜਾਨਪੁਰ ਤੋਂ ਲਾ ਕੇ ਜਗਿਆਲ ਤੱਕ ਜਾਣ, ਇਹ ਭਾਈ ਸਾਹਿਬ ਆਏ ਦੇ ਸਾਡੇ ਐਸਡੀਓ ਸਾਹਿਬ, ਇਹ ਵੀ ਜਾਣ। ਜੇ ਇਹ ਕਹਿ ਦੇਣ ਵੀ ਰੋਡ ਵਧੀਆ ਆ, ਕੋਈ ਖੱਡਾ ਨਹੀਂ, ਇਹਨੂੰ ਪਹਿਲ ਦੇ ਆਧਾਰ ਤੇ ਨਹੀਂ ਬਣਾਉਣਾ ਚਾਹੀਦਾ, ਤੇ ਆਪਾਂ ਇਹਦੀ ਗੱਲ ਨਾਲ ਸਹਿਮਤ ਹਾਂ। ਇਹ ਜੋ ਲੈ ਕੇ ਆਏ ਅੱਜ ਸਾਡੇ ਕੋਲ, ਇਹਨਾਂ ਨੇ ਕੀ ਲੈ ਗਏ, ਜਿਹੜਾ ਇਹਨਾਂ ਨੇ ਆਪਣੀ ਐਸਟੀਮੇਟ ਭੇਜਿਆ ਚੰਡੀਗੜ੍ਹ। ਉਹ ਜਿੱਲੇ ਮੈਂ ਤੁਹਾਨੂੰ ਹੁਣ ਗੱਲ ਦੱਸਣਾ, ਜਿਹੜਾ ਚੰਡੀਗੜ੍ਹ ਐਸਟੀਮੇਟ ਗਿਆ ਨਾ, ਉਹਦੇ ਬਾਅਦ ਨਾਲ ਹੀ ਪੰਜਾਬ ਸਰਕਾਰ ਨੇ ਉਹ ਪੈਸੇ ਕਿੱਥੇ ਖਾ ਗਈ ਹੈ। ਇਸ ਰੋਡ ਦੇ ਪੈਸੇ ਸਾਨੂੰ ਪਤਾ ਲੱਗੇ ਕਿੱਥੇ ਗਏ ਨੇ। ਪੈਸੇ ਸੈਂਟਰ ਵੱਲੋਂ ਆ ਗਏ ਦੇ ਨੇ, ਪੰਜਾਬ ਸਰਕਾਰ ਦੀ ਨਾਕਾਮਯਾਬੀ ਹੈ, ਪੈਸੇ ਕਿੱਥੇ ਗਏ ਨੇ? ਅਸੀਂ ਵੈਸੇ ਅਫਸਰਾਂ ਕੋਲ ਇਹੀ ਪੁੱਛਣਾ ਚਾਹੁੰਦੇ ਆ, ਇਹਦੇ ਪੈਸੇ ਕਿੱਥੇ ਆ? ਕਿਆ ਇਹ ਲੋਕ ਨਹੀਂ ਹੈ? ਇਹ ਹਿੰਦੁਸਤਾਨ ਦੇ ਵਸਿੰਦੇ ਨਹੀਂ ਹੈ? ਪੰਜਾਬ ਦੇ ਵਸਿੰਦੇ ਨਹੀਂ ਹੈ? ਜੇ ਪੰਜਾਬ ਦੇ ਵਸਿੰਦੇ ਆ ਤੇ ਇਹਨਾਂ ਨੂੰ ਰੋਡ ਕਿਉਂ ਨਹੀਂ? ਭਾਈ ਸਾਹਿਬ, ਤੁਹਾਨੂੰ ਦੱਸ ਨਹੀਂ ਸਕਦੀ, ਐਡੀ ਐਡੀਆਂ ਟ੍ਰੈਜਡੀਆਂ ਹੁੰਦੀਆਂ ਇੱਥੇ, ਇਸ ਰੋਡ ਤੇ ਡਿੱਗ ਕੇ ਲੋਕ ਮਰਦੇ ਆ, ਕਿੰਨਾ ਕੁਝ ਹੋ ਰਿਹਾ, ਰੋਜ਼ ਐਕਸੀਡੈਂਟ, ਬਜ਼ੁਰਗ ਡਿੱਗ ਰਿਹਾ, ਗਰਭਵਤੀ ਮਹਿਲਾ ਦਾ ਬੁਰੀ ਹਾਲਤ ਹੋ ਰਹੀ ਹੈ। ਤੁਹਾਨੂੰ ਕੀ ਦੱਸੀਏ ਹੁਣ, ਮਤਲਬ ਕੀ ਦੱਸੀਏ ਤੁਹਾਨੂੰ ਵੀ ਸਾਡੇ ਕੋਲ ਜਿਹੜੀ ਗੱਲਾਂ ਆਉਂਦੀਆਂ। ਇਸ ਕਰਕੇ ਇਹ ਸਾਰੇ ਦੁਖੀ ਹੋ ਗਏ ਤੇ ਅੱਜ ਸਾਰੇ ਭਰਾਵਾਂ ਨੇ ਸਾਰੀ ਪਾਰਟੀ ਬਾਜੀ ਤੋਂ ਉੱਠ ਕੇ ਆਪਾਂ ਲੋਕਲ ਹਲਕੇ ਨੇ ਜਿਹੜੇ ਸਾਰਿਆਂ ਨੇ ਅੱਜ ਇਕੱਠੇ ਹੋ ਕੇ ਬੈਠੇ ਆ। ਇਸ ਲਈ ਤੁਹਾਡਾ ਸਾਰਿਆਂ ਦਾ ਆਂਦਾ ਧੰਨਵਾਦ ਹੈ। ਨਹੀਂ ਤੇ ਇਹਦੇ ਬਾਅਦ ਨੈਸ਼ਨਲ ਹਾਈਵੇ ਲੰਬੇ ਸਤਰ ਤੇ ਬੰਦ ਕਰਾਂਗੇ। ਅਜੇ ਵੀ ਆਪਾਂ ਇੱਥੋਂ ਨਹੀਂ ਉੱਠਣਾ, ਅਜੇ ਵੀ ਇੱਥੋਂ ਕਰਾਂਗੇ। ਹੁਣ ਮੇਰੀ ਬੇਨਤੀ ਹੈ ਕਿ ਅਫਸਰ
ਪਿਛਲੇ ਲੰਬੇ ਸਮੇਂ ਤੋਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕੰਮ ਲਗਾਇਆ ਜਾਏਗਾ, ਕਿਉਂ ਲਗਾਇਆ ਜਾ ਰਿਹਾ?
ਭਾਜੀ, ਬਿਲਕੁਲ ਝੂਠ ਮਾਰਦੇ ਆ। ਸਾਰੇ ਲੀਡਰ ਰਲੇ ਹੋਏ ਨੇ, ਸਾਰੀ ਪਾਰਟੀਆਂ ਦੇ ਲੀਡਰ ਰਲੇ ਹੋਏ ਨੇ, ਕੋਈ ਇੱਕ ਦੂਜੇ ਦੇ ਖਿਲਾਫ ਗੱਲ ਨਹੀਂ ਕਰਦਾ। ਅੱਜ ਆਮ ਲੋਕਾਂ ਨੂੰ ਕਿਉਂ ਉੱਠ ਕੇ ਖੜੇ ਹੋਣ ਦੀ ਲੋੜ ਪੈ ਗਈ? ਵੋਟਾਂ ਲੀਡਰ ਲੈਣ ਤੇ ਖੜੇ ਲੋਕ ਹੋਣ। ਇਹ ਭਾਈ ਸਾਹਿਬ ਸਾਰੇ ਅੰਨੇ ਅੰਨੇ ਪਾਰਟੀਆਂ ਤੋਂ ਜਿੰਨੇ ਵੀ ਖੜੇ ਆ, ਕਿਆ ਯਾਰ ਸਾਡੀ ਜ਼ਮੀਰ ਨਹੀਂ ਆ? ਸਾਰਿਆਂ ਦੀ ਜਾਗਦੀ ਜ਼ਮੀਰ ਆ ਜਿਹੜੇ ਇੱਥੇ ਇਕੱਠੇ ਹੋਏ ਦੇ ਆ। ਇਸ ਕਰਕੇ ਮੇਰਾ ਸਾਰੇ ਨਹੀਂ, ਆਪਾਂ ਇੱਥੇ ਬੈਠੇ ਤੇ ਗੱਲ ਸੁਣਾ ਕੇ ਜਾਵਾਂਗੇ।
ਨਹੀਂ ਸੁਣੀ ਜਾਏਗੀ ਤਾਂ ਫਿਰ ਅਗਲਾ
ਗੱਲ ਸਾਨੂੰ ਸੁਣਾਣੀ ਆਂਦੀ ਹੈ, ਸੁਣਾ ਕੇ ਜਾਵਾਂਗੇ।
ਦੇਖੋ ਜੀ, ਸਭ ਤੋਂ ਪਹਿਲਾਂ ਜਿੱਥੇ ਅੱਜ ਖੜੇ ਆ, ਮੇਰਾ ਪਿੰਡ ਹੈ। ਮੈਂ ਇੱਥੋਂ ਦਾ 35 ਸਾਲ ਤੋਂ ਆਪਣੇ ਪਿੰਡ ਦੀ ਰਹਿਨੁਮਾਈ ਕਰ ਰਿਹਾ, ਕਾਂਗਰਸ ਪਾਰਟੀ ਨੂੰ ਬਿਲੋਂਗ ਕਰਨਾ। ਮੈਂ ਇੱਥੇ ਇਹ ਜਿਹੜਾ ਰੋਡ ਬਣਿਆ ਸੀ, ਅੱਜ ਤੋਂ 20 ਸਾਲ ਪਹਿਲਾਂ ਇਹ ਰੋਡ ਜਿਹੜਾ ਬਣਿਆ ਸੀਗਾ, 20 ਸਾਲ ਦੀ ਸਰਕਾਰ ਨੂੰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਕਿ ਜਿਹੜਾ ਕਿ ਸਾਡਾ ਇਹ ਰੋਡ ਬਣਾਉਣ। ਅੱਜ ਤੋਂ 10 ਸਾਲ, 10 ਸਾਲ ਅਕਾਲੀ ਭਾਜਪਾ ਸਰਕਾਰ ਰਹੀ, ਉਹਨਾਂ ਰੋਡ ਨਹੀਂ ਬਣਾਇਆ। ਮੈਂ ਖੁਦ ਕਾਂਗਰਸੀ ਹਾਂ, 5 ਸਾਲ ਕਾਂਗਰਸ ਸਰਕਾਰ ਰਹੀ, ਸਾਡਾ ਰੋਡ ਨਹੀਂ ਬਣਿਆ ਸੁਜਾਨਪੁਰ ਤੋਂ ਲੈ ਕੇ ਸ਼ਾਹਪੁਰ ਕੰਡੀ ਤੱਕ। ਹੁਣ 4 ਸਾਲ ਆਪ ਸਰਕਾਰ ਬਣਿਆ ਹੋ ਗਏ ਨੇ। ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਪਾਰਟੀਆਂ ਦੇ ਬੰਦੇ, ਉਹ ਸਾਰੇ ਨੁਮਾਇੰਦੇ ਜਿੰਨੇ ਵੀ ਨੇ, ਉਹ ਡੀਸੀ ਸਾਹਿਬ ਨੂੰ ਕਈ ਵਾਰ ਜਾ ਕੇ ਮੈਮੋਰੰਡਮ ਦੇ ਕੇ ਆਏ ਕਿ ਇਹ ਜਿਹੜੀ ਸੜਕ ਹੈ, ਇਹਦਾ ਕੁਛ ਹੱਲ ਕਰੋ। ਇਹਨਾਂ ਨੇ ਅੱਜ ਤੋਂ 4 ਮਹੀਨੇ ਪਹਿਲਾਂ ਅਖਬਾਰਾਂ 'ਚ ਖਬਰਾਂ ਲਵਾਤੀਆਂ ਵੀ ਇਹ ਜਿਹੜੀ ਹੈ 31 ਮਾਰਚ ਤੋਂ ਪਹਿਲਾਂ ਜਿਹੜੀ ਸੜਕ ਹੈ, ਇਹ ਬਣਾ ਦਿੱਤੀ ਜਾਏਗੀ। ਲੇਕਿਨ ਸੜਕ ਕੀ ਬਣਾਉਣੀ ਹੈ, ਕਿਸੇ ਨੁਮਾਇੰਦੇ ਨੇ ਆ ਕੇ ਕੋਈ ਖੱਡਾ ਪੂਰਨ ਦੀ ਕੋਸ਼ਿਸ਼ ਨਹੀਂ ਕੀਤੀ ਕਦੀ। ਮੇਰਾ ਇੱਥੋਂ 2 ਕਿਲੋਮੀਟਰ ਤੇ ਘਰ ਹੈ। ਅਸੀਂ ਜਦੋਂ ਘਰੋਂ ਆਪਣੀ ਗੱਡੀ ਮੈਂ ਕੱਢਣਾ, ਮੈਂ ਰੋਜ਼ ਸਵੇਰੇ 2 ਘੰਟੇ ਗੱਡੀ ਲੈ ਕੇ ਕੱਢਣਾ ਤੇ ਚੌਂਕ ਤੱਕ ਆਂਦੇ ਆ 2 ਕਿਲੋ ਮੈਨੂੰ ਅੱਧਾ ਘੰਟਾ ਲੱਗ ਜਾਂਦਾ। ਕੋਈ ਸਾਡੇ ਇਲਾਕੇ ਦੀ ਸੁਣਵਾਈ ਨਹੀਂ। ਇਹ ਜੋ ਜੱਗਾ ਜੀ ਨੇ ਕਿਹਾ ਜਾਂ ਸਾਰੀ ਜਿੰਨੀ ਪਬਲਿਕ ਆਈ ਆ, ਉਹ ਇਹ ਗੱਲ ਕਹਿ ਰਹੀ ਹੈ ਵੀ ਸਾਨੂੰ ਜਿਹੜੀ ਹੈ, ਹੋ ਸਕਦਾ ਕਿ ਵੋਟਾਂ ਦਾ ਬਾਈਕਾਟ ਵੀ ਕਰਨਾ ਪਵੇ ਜੇ ਅੱਜ ਇਹ ਸੜਕ ਸਾਡੀ ਨਹੀਂ ਬਣਦੀ। ਸਾਡਾ ਅਗਲਾ ਸਟੈਪ ਇਹ ਨਹੀਂ ਕਿ ਅਸੀਂ ਇੱਥੇ ਅੱਜ ਧਰਨਾ ਲਾਇਆ ਤੇ ਚੁੱਪ ਆਂ। ਅਸੀਂ ਬਿਲਕੁਲ ਚੁੱਪ ਨਹੀਂ ਰਹਿਣਾ। ਇਹਨਾਂ ਨੂੰ ਤੇ ਚਲੋ ਇਹ ਅੱਜ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈ, ਛੋਟਾ ਜਿਹਾ ਇਲਾਕਾ ਹੈ, ਇੱਧਰੋਂ ਕੋਈ 10 ਗੱਡੀਆਂ ਇੱਧਰ ਖੜੀਆਂ ਜਾਂ 10 ਉੱਧਰ। ਇਹਨਾਂ ਦੇ ਕੰਨ ਦੀ ਜੂੰ ਜਿਹੜੀ ਆ ਮਹਿਕਮੇ ਦੀ ਤਾਂ ਸਰਕਣੀ ਆ, ਮੰਡੀਕਰਨ ਬੋਰਡ ਦੀ ਜਿਹੜੀ ਇਹਨਾਂ ਦੇ ਸਿਰ ਤੇ ਕੁੰਭਕਰਨ ਨੀਂਦ ਸੁੱਤਿਆ ਹੋਇਆ ਨਾ, ਇਹ ਤਾਂ ਜਾਗਣਾ ਜਦੋਂ ਅਸੀਂ 1 ਨੰਬਰ ਜਿਹੜਾ ਆ ਉਹ ਜਾਮ ਕਰਨਾ ਆ। ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਵਾਂਗੇ, ਜੇ ਸਾਡੀ ਗੱਲ ਨਹੀਂ ਸੁਣਦੇ ਤੇ ਅਸੀਂ ਧਰਨਾ ਉੱਥੇ ਮਾਰਾਂਗੇ। ਜੋ ਵੀ ਹੈਗੀ ਹੈ, ਸਰਕਾਰ ਨੂੰ ਅਸੀਂ ਆਪਣੀ ਚੇਤਾਵਨੀ ਦੇਣਾ ਚਾਹੁੰਦੇ ਹਾਂ। ਅੱਜ ਦੇ ਕੁਛ ਨਹੀਂ, ਇਹ ਛੋਟੇ ਜਿਹੇ ਲੋਕ ਨੇ। ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣ ਜਾ ਰਹੇ ਹਾਂ। ਇੱਥੇ 20 ਪਿੰਡ ਇਹਨਾਂ ਦੇ ਲੱਗਦੇ ਨੇ, 20 ਪਿੰਡਾਂ ਵਿੱਚ 20-20 ਮੈਂਬਰੀ ਕਮੇਟੀ ਬਣਾਵਾਂਗੇ। ਸਾਰੇ ਇਲਾਕੇ ਨੂੰ ਜਾਗਰੂਕ ਕਰਕੇ ਬਹੁਤ ਵੱਡਾ ਜਿਹੜਾ ਧਰਨਾ ਆ, ਅਸੀਂ ਉਹ ਨੈਸ਼ਨਲ ਹਾਈਵੇ ਬੰਦ ਕਰਾਂਗੇ ਤੇ ਮਾਰਾਂਗੇ। ਮੈਂ ਸਾਰਿਆਂ ਨੂੰ ਤੁਹਾਨੂੰ ਇਹ ਤੁਹਾਡੇ ਮੀਡੀਆ ਦੇ ਥਰੂ ਜਾਂ ਮੀਡੀਆ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ ਵੀ ਇਹ ਜਿਹੜੀ ਸਾਡੀ ਆਵਾਜ਼ ਹੈ, ਇਹ ਉੱਪਰ ਤੱਕ ਪਹੁੰਚਾਈ ਜਾਏ ਤਾਂ ਜੋ ਇਹਦਾ ਕੰਮ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਸ਼ੁਰੂ ਹੋਇਆ ਜਾਏ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰੇ ਜਿੱਥੇ ਜਿੰਨੇ ਵੀ ਇੱਥੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।